ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣਾ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੋਟਰ 'ਤੇ ਬੈਠੇ ਆ ਜੀ ਆਏ ਵੇ, ਲਾਈਟ ਨੂੰ ਅੱਜ ਉਡੀਕਦੇ ਆ। ਮੀਂਹ ਆਪਣੇ ਕੱਲ ਵੀ ਨਹੀਂ ਪਿਆ ਹੈਗਾ, ਬੱਦਲ ਬਾਈ ਜੀ ਚਲੋ ਸ਼ਾਮ ਜੇ ਨੂੰ ਹੋਈ ਵੀ ਤੀ ਵੀ, ਪਰ ਨਹੀਂ ਪਿਆ ਨਹੀਂ ਹੈਗਾ। ਰਾਤ ਤੇ ਬਾਅਦ ਫਿਰ ਰਾਤ ਨੂੰ ਵੀ ਖਾਸ ਆ ਬੱਦਲ ਇੱਕ ਵਾਰ ਹੋ ਲਿਆ, ਪਰ ਤੜਕੇ ਜੇ ਤਾਰੇ ਨਿਕਲੇ ਪਏ ਤੇ ਚਲੋ ਵਧੀਆ, ਇਹਦੇ ਨਾਲ ਤੇ ਮੋਟਰ ਚਲਾਉਣੀ ਠੀਕ ਹੈ। ਕਿਉਂ ਮੀਂਹ ਜੇ ਜ਼ਿਆਦਾ ਹੁਣ ਬਹੁਤ ਪਾਸੇ ਅਸੀਂ ਦੇਖਿਆ ਬਹੁਤ ਹਾਲਾਤ ਖਰਾਬ ਹੋਏ ਪਏ ਆ, ਪਿਆ ਬਹੁਤ ਆਲੇ ਦੁਆਲੇ। ਹਰਮੰਦਰ ਸਾਹਿਬ ਹੁਸ਼ਿਆਰਪੁਰ ਦਾ ਲੱਗਿਆ ਦਾ ਪਤਾ, ਕਹਿੰਦੇ ਬਹੁਤ ਮੀਂਹ ਪਿਆ ਵਾ ਉਧਰ ਨੂੰ ਵੀ। ਇੱਧਰ ਮੁਕਤਸਰ ਕਹਿੰਦੇ ਨੂੰ ਮੀਂਹ ਵੱਧ ਪਿਆ ਵਾ ਦੱਸਿਆ, ਕਿਉਂ ਇੱਥੇ ਪਤਾ ਲੱਗੀ ਜਾਂਦਾ ਜਾਂ ਬੰਦੇ ਇਕੱਠੇ ਹੋ ਕੇ ਖੜਦੇ ਆ, ਉਹ ਰੀਲਾਂ 'ਚ ਵੀ ਪਤਾ ਲੱਗੀ ਜਾਂਦਾ ਬੰਦੇ ਦਾ ਵੀ ਕਿੱਥੇ ਮੀਂਹ ਪੈਂਦਾ, ਸਾਰਾ ਪਤਾ ਲੱਗ ਜਾਂਦਾ। ਵੀ ਚਲੋ ਸਾਡੇ ਬਚਾਓ ਹੈ ਜੀ, ਵੀ ਕੋਈ ਨਹੀਂ ਮੀਂਹ ਜਾਣੀ ਮੌਸਮ ਠੰਡਾ, ਕੱਲ ਥੋੜੀ ਜਿਹੀ ਗਰਮੈਸ਼ ਹੈਗੀ ਤੀ, ਵੀ ਹੁਣ ਵੀ ਮੌਸਮ ਵਧੀਆ, ਧੁੱਪ ਨਿਕਲਣੇ ਵਾਲੀ ਹੈ। ਮੈਨੂੰ ਲੱਗਦੀ ਅੱਜ ਵੀ ਦਿਨ ਵਧੀਆ ਲੱਗੂਗਾ, ਜਿਹੜੇ ਹਿਸਾਬ ਨਾਲ ਨੈੱਟ ਦੱਸਦਾ ਤਾਂ ਪਿਆ ਨਹੀਂ ਹੈਗਾ ਮੀਂਹ। ਵੀ ਆਪਾਂ ਹੁਣ ਮੋਟਰ ਬੈਠੇ ਆ, ਕੱਲ ਰੇਹ ਪਾਤਾ ਦਾ ਆਪਾਂ ਨੇ ਯੂਰੀਏ ਦੇ ਵਿੱਚ ਜਿੰਕ ਔਰ ਸਰੋਂ ਦੀ ਖਲ ਲਾ ਕੇ, ਕਿਉਂ ਖੇਤ ਵਿੱਚ ਪਾਣੀ ਹੈ ਨਹੀਂ ਤਾਂ ਵਧੀਆ ਚਲੋ ਲੱਗ ਗਿਆ। ਵੀ ਇੱਕ ਨਾ ਹੁਣ ਹੋਰ ਦੇਖਿਆ ਜਿਹੜਾ ਆਪਣਾ ਛੱਬੀ ਦਾ ਬੀਜ ਆ, ਉਹਦੇ ਵਿੱਚ ਵੀ ਸ਼ਿਕਾਇਤ ਆ ਗਈ। ਜਿਕਣਾ ਪਹਿਲਾਂ ਪੂਛਾ ਦੇ ਬੂਝੇ ਯਾਰ ਇੱਕੀ ਦੇ ਛੋਟੇ ਰਹਿ ਗਏ ਤੇ ਨਾ ਵਿੱਚ ਬੂਝੇ ਛੋਟਿਆਂ ਦੀ ਸ਼ਿਕਾਇਤ ਆਉਣ ਲੱਗ ਗਈ, ਜਿਹੜੀ ਜੀਰੀ ਅਗੇਤੀ ਲੱਗੀ ਵੀ ਹਲੇ, ਕਿਉਂ ਹਲੇ ਆਪਣੇ ਵਾਲੇ ਦਾ ਬੂਝੇ ਹੁਣ ਲੱਗੇ ਮਾਰਨ, ਹਲੇ ਪਤਾ ਲੱਗੂਗਾ ਥੋੜਾ ਜਿਹਾ ਹੋਰ ਪੰਦਰਾਂ ਵੀਹ ਦਿਨ ਤੱਕ ਜਾ ਕੇ ਵੀ ਕਿਵੇਂ ਦਾ। ਇੱਥੇ ਜਾ ਕੇ ਬੂਝੇ ਵਿੱਚ ਖੜਨ ਲੱਗਦੇ ਜਿਹੜੇ ਖੜਦੇ ਆ, ਫਿਰ ਉਹ ਥੱਲੇ ਨੂੰ ਜਾਣ ਲੱਗ ਜਾਂਦੇ ਆ। ਵੀ ਇਹ ਬਿਮਾਰੀ ਦਾ ਹਲੇ ਤੱਕ ਪਤਾ ਨਹੀਂ ਲੱਗਿਆ ਹੈਗਾ। ਹੁਣ ਦੇਖਿਆ ਬਹੁਤ ਵੀਰ ਵਿੱਚ ਕਲੋਰੋ ਲਾਗੇ ਪਾਉਣ ਵੀ ਇਹ ਸਿਉਂਕ ਕਰਕੇ, ਪਰ ਸਿਉਂਕ ਸਾਡੇ ਇਲਾਕੇ 'ਚ ਹੈ ਹੀ ਨਹੀਂ ਇੱਧਰ ਇੰਨੀ, ਕਿਉਂ ਸਿਉਂਕ ਕਰਕੇ ਤਾਂ ਫਿਰ ਇਹ ਬੂਟੇ ਬਾਟੇ ਜਿਹੜੇ ਸਾਡੇ ਜ਼ਿਆਦਾ ਖਰਾਬ ਹੋਣ। ਬੂਟੇ ਕੋਈ ਨਹੀਂ, ਬੂਟੇ ਜੰਮਲ ਜਾਂਦੇ ਆ, ਕੋਈ ਇਹ ਨਹੀਂ ਹੁੰਦੀ, ਠੀਕ ਆ ਵਧੀਆ ਮੀਂਹ ਲੱਗਿਆ ਇਹਨਾਂ ਨੂੰ। ਵੀ ਜੀਰੀ ਦਾ ਹੀ ਆ ਇਹ ਬੀਜ ਮੇਰੇ ਹਿਸਾਬ ਨਾਲ ਜਿਹੜੇ ਖਤਮ ਹੋ ਜਾਣ, ਜਿਹੜੇ ਹਾਈਬ੍ਰਿਡ ਬੀਜ ਤੇ ਉਹ ਵਧੀਆ ਤੇ ਉਹਨਾਂ ਨੂੰ ਕੋਈ ਬੂਝਾ ਨਹੀਂ ਛੋਟਾ ਰਿਹਾ ਹੈਗਾ, ਪਰ ਉਹ ਸਰਕਾਰਾਂ ਨੇ ਬੰਦ ਕਰਤੇ। ਬਾਕੀ ਦੇਖਦੇ ਜੀ ਅੱਜ ਆਪਾਂ ਨੇ ਵੀ ਇਹਦੇ ਵਾਸਤੇ ਫਟਕੜੀ ਲਿਆਂਦੀ ਵੀ ਆ। ਪਿੱਛੇ ਵੀ ਆਪਾਂ ਨੇ ਤਿੰਨ ਕੁ ਸਾਲ, ਤਿੰਨ ਚਾਰ ਸਾਲ ਹੋ ਗਏ ਮੈਂ ਕਹਿੰਦਾ, ਜਾਂ ਪਹਿਲਾਂ ਪੂਛਾ 'ਚ ਪਾਈ ਤੀ ਫਟਕੜੀ, ਵੈਸੇ ਰਿਜ਼ਲਟ ਵਧੀਆ ਰਿਹਾ ਦਾ। ਕਿਉਂ ਹੋਰ ਮੈਂ ਦੇਖਿਆ ਬਹੁਤ ਵੀਰਾਂ ਨੇ ਕਲੋਰੋ ਵੀ ਪਾਈ ਆ, ਕਈਆਂ ਦੇ ਤਾਂ ਚਾਰ ਚਾਰ ਕੁਆਂਟਲ ਨਿਕਲੇ ਆਪਣੇ, ਫਿਰ ਵੀ ਸੋਲਾਂ ਸਤਾਰਾਂ ਕੁਆਂਟਲ ਹੋ ਗਈ ਤੀ ਪੂਛਾ। ਜਾਣੀ ਫਟਕੜੀ ਜਦ ਲਾਈ ਤੀ ਆਪਣਾ ਡੇਢ ਕਿਲੋ ਉਹਦੇ ਗੇੜ 'ਚ ਵੀ ਕਿਲੋ ਕੁ ਵੀ ਲਿਆਂਦੀ, ਐਗਤੀ ਵੀ ਆਪਾਂ ਨੇ ਲਿਆਂਦੀ ਵੀ ਆ। ਤਾਂ ਹੀ ਮੈਂ ਬੈਠਾ ਉਰੇ, ਮਾਂ ਜੇ ਲਾਈਟ ਆ ਗਈ, ਅੱਜ ਲਾਈਟ ਭੱਜੀ ਵੀ ਆ। ਵੀ ਡੇਢ ਦੋ ਘੰਟੇ ਪਾਣੀ ਪੈਣਾ, ਦੋ ਨੱਕਿਆਂ 'ਚ ਲਾ ਦਿੰਦੇ ਆ, ਦੋ ਗੁੱਥਲੀਆਂ ਜਾਂ ਬੰਨੀਆਂ ਵੀ ਲੀਰਾਂ ਦੇ ਵਿੱਚ। ਵੀ ਚਲੋ ਉਹਦਾ ਕੋਈ ਇੰਨਾ ਉਹ ਵੀ ਨਹੀਂ ਹੈਗਾ, ਪਾਣੀ ਤੇ ਲਾਉਣਾ ਹੀ ਆਪਾਂ ਨੇ, ਨੱਕਿਆਂ ਦੇ ਵਿੱਚ ਰੱਖਿਆ ਹੋਣੀ ਆ। ਸੱਠ ਕੁ ਰੁਪਈਏ ਕਿਲੋ ਆ ਇਹ, ਬਹੁਤਾ ਖਰਚੇ ਵਾਲਾ ਕੰਮ ਵੀ ਨਹੀਂ ਹੈਗਾ। ਗੈਲੇ ਲੱਗ ਜਾਣੀ ਖੁਰ ਖੁਰ ਕੇ ਆਪੇ ਘੰਟੇ ਕੇ ਵਿੱਚ ਖੁਰ ਜਾਂਦੀ ਆ, ਇੰਨੇ ਕੁ ਪਾਣੀ ਖੇਤ ਭਰ ਜਾਂਦੇ ਆ। ਵੀ ਉਹਦੇ ਹਿਸਾਬ ਨਾਲ ਤਾਂ ਮੈਂ ਲਾਈਟ ਨੂੰ ਆਪਾਂ ਦੇਖਦੇ, ਅੱਜ ਲਾਈਟ ਭੱਜੀ ਵੀ ਆ, ਨਹੀਂ ਲਾਈਟ ਦੇਖੋ ਚੌਵੀ ਘੰਟੇ ਬਲਦੀ ਦੀ ਬਲਦੀ ਰਹਿੰਦੀ ਆ। ਵੀ ਆਪਾਂ ਨੇ ਪਾਣੀ ਲਾਇਆ ਨਹੀਂ, ਪਾਣੀ ਲਾਏ ਨੂੰ ਹੋ ਗਿਆ ਟਾਈਮ ਕਾਫੀ, ਕਿਉਂ ਮੀਂਹ ਪਹਿਲਾਂ ਸੋਹਣੇ ਪਏ ਆ ਵਿੱਚ, ਪੰਜ ਸੱਤ ਦਿਨ ਬਾਅਦ ਮੀਂਹ ਪਈਗਾ ਜਦ ਪਾਣੀ ਵੀ ਤਾਂ ਸੁੱਕਦੇ, ਹੁਣ ਤਾਂ ਸੁਕਾਇਆ ਸੌਂਕਾ ਪਾਣੀ, ਵਧੀਆ ਹਵਾ ਲੱਗ ਗਈ। ਵੀ ਉੱਪਰਲੇ ਖੇਤ ਵਿੱਚ ਕੱਲ ਪੈਰ ਗੜਦਾ ਨਹੀਂ ਤਾਂ ਹੇਠਲੇ ਵਿੱਚ ਚਲੋ ਗੜਦਾ, ਥੱਲੇ ਪਾਣੀ ਹੈਗਾ ਦਾ।
ਬਾਕੀ ਦਿਖਾਉਂਦੇ ਜੀ ਹੋਰ ਪ੍ਰੋਗਰਾਮ ਜਿਹੜੇ ਚੱਲਦੇ। ਅੱਜ ਟੈਲਾਂ ਵਾਲਿਆਂ ਨੇ ਸ਼ਾਇਦ ਕੰਮ ਨਿਬੜ ਜਾਵੇ, ਜੇ ਦੋ ਜਣੇ ਆ ਗਏ ਤਾਂ ਤਾਂ ਉਹਨਾਂ ਨੇ ਨਿਬੇੜ ਜਾਣਾ। ਵੀ ਇੱਕ ਤਾਂ ਬਾਹਰ ਕੰਧ ਰਹਿੰਦੀ ਹੈ, ਥੋੜ੍ਹਾ ਜਿਹਾ ਇੱਕ ਉੱਪਰ ਬੀਮ ਜਿਹਾ ਪਾਇਆ ਵਾ ਉਹ ਕਰਨਾ, ਇੱਕ ਬਾਥਰੂਮਾਂ ਦੇ ਵਿੱਚ ਫਰਸ਼ ਰਹਿੰਦੇ ਆ। ਚਲੋ ਅੱਜ ਉਹਨਾਂ ਨੇ ਕੱਢ ਦੇਣਾ ਜੇ ਦੋ ਜਣੇ ਆ ਗਏ, ਜੇ ਇੱਕੇ ਜਣਾ ਆਇਆ ਫਿਰ ਮਾੜਾ ਮੋਟਾ ਕੰਮ ਰਹਿ ਜਾਊਗਾ। ਉੱਥੋਂ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਬਾਕੀ ਸਕੰਜੇ ਵਾਲਾ ਵੀ ਕੰਮ ਵੀ ਅੱਜ ਮੈਨੂੰ ਲੱਗਦਾ ਫਾਈਨਲ ਹੋ ਜਾਣਾ। ਦੇਖਦੇ ਕਿਵੇਂ ਚੱਲਦਾ ਪ੍ਰੋਗਰਾਮ। ਬਾਕੀ ਘੜੀ 'ਚ ਮੀਂਹ ਆ ਵੀ ਜਾਂਦਾ, ਇਹ ਵੀ ਪਤਾ ਲੱਗਦਾ ਵੀ ਕਿੱਧਰ ਦੇ ਬੱਦਲ ਉੱਠ ਖੜੇ। ਉਹ ਆਪਾਂ ਤੁਹਾਨੂੰ ਸਾਰਾ ਦਿਖਾਉਂਗੇ ਵੀਡੀਓ ਦੇ ਵਿੱਚ। ਬਾਕੀ ਕਬੀਰ ਦਾ ਬਾਈ ਕਮੈਂਟ ਵੀ ਆਉਂਦਾ ਕਈ ਦਿਨ ਦਾ ਆਉਂਦਾ, ਤਿੰਨ ਚਾਰ ਦਿਨ ਦਾ, ਕਹਿੰਦਾ ਮਾਸੜ ਮੇਰਾ ਨਾਂ ਬੋਲ ਦਿਓ। ਆਪਾਂ ਭੁੱਲ ਜਾਂਦੇ ਆ। ਕੱਲ੍ਹ ਫੇਰ ਗਿਆ ਤਾਂ ਮਾਸੜ ਅੱਜ ਵੀ ਨਹੀਂ ਬੋਲਿਆ। ਮੈਂ ਕਿਹਾ ਬਈ ਭੁੱਲ ਗਿਆ, ਕੱਲ੍ਹ ਨੂੰ ਪੱਕਾ ਬੋਲੂਗੇ। ਵੀ ਨੂਰ ਢਿੱਲੋਂ ਆ ਬਾਈ ਵੀਰ ਦਾ ਨਾਂ, ਨੂਰ ਢਿੱਲੋਂ। ਬਹੁਤ ਧੰਨਵਾਦ ਹੈ ਜਿਹੜਾ ਇੰਨਾ ਪਿਆਰ ਕਰਦੇ ਆ। ਮਾਲਕ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੇ ਰਾਤ ਦੁੱਗਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਨੂਰ ਢਿੱਲੋਂ ਬਾਈ ਕਿਰਪਾ ਤੁਹਾਡੀ ਵੀ। ਚਲੋ ਵਧੀਆ ਚੱਲਦਾ ਜੀ ਪ੍ਰੋਗਰਾਮ। ਬਾਕੀ ਦਿਖਾਉਂਦੇ ਆਪਾਂ ਤੁਹਾਨੂੰ ਜਿਹੜਾ ਚੱਲਦਾ ਜਾਂ ਦਿਨ ਦਾ ਪ੍ਰੋਗਰਾਮ। ਪਹਿਲਾਂ ਜੇ ਟੈਲਾਂ ਵਾਲੇ ਆ ਕੇ ਟੈਲਾਂ ਦਾ ਦਿਖਾਉਂਦੇ ਆ, ਫਿਰ ਸਕੰਜੇ ਦਾ ਵੀ ਦਿਖਾਵਾਂਗੇ ਜਾ ਕੇ। ਵੀ ਅੱਜ ਥੋੜ੍ਹਾ ਜਿਹਾ ਕੰਮ ਨੱਠ ਭੱਜ ਵਾਲਾ, ਕਿਉਂ ਟੈਲਾਂ ਦਾ ਕੰਮ ਸਮਾਪਤੀ ਪਾਉਣਾ, ਕੋਈ ਜੇ ਬਚ ਗਈ ਤਾਂ ਮੋੜ ਨਹੀਂ ਬਣੀ, ਇੱਕ ਅੱਧੀ ਪੇਟੀ ਆਉਣੀ ਵੀ ਇੱਕਣਾ ਤਾਂ ਫਰਕ ਜਿਹਾ ਪਊਗਾ ਕੁਛ। ਚਲੋ ਆਪਾਂ ਦਿਖਾਉਂਦੇ ਜੀ ਇੱਕਣਾ ਚੱਲਦਾ ਪ੍ਰੋਗਰਾਮ। ਰਾਤ ਦੀ ਮੋਟਰ ਲਾਈਟ ਵੈਸੇ ਆਈ ਪਈ ਤੀ ਵੀ ਥੋੜ੍ਹੇ ਥੋੜ੍ਹੇ ਨੱਕੇ ਜਿਹੇ ਇਹਨਾਂ ਨੇ ਖੋਲ੍ਹੇ ਵੇ ਤੇ ਆਉਣੇ ਰਾਂ ਯਾਰ ਇਹਦੇ ਵਿੱਕੀ ਰਾਂ ਦੇ ਇਹ ਸਾਰੇ ਭਰੇ ਪਏ ਆ। ਆਪਾਂ ਨੇ ਤਾਂ ਫਿਰ ਛੱਡੇ ਦਾ ਭਰਤਾ ਰਾਤ ਦੇ ਦਿਨਾਂ ਦਾ, ਫਿਰ ਰਾਤ ਨੂੰ ਮਹਾ ਫਟਕੜੀ ਦਾ ਨਹੀਂ ਤਾਂ ਰਾਤ ਨਾ ਲਿਆਂਦੀ ਵੀ ਤੀ ਵੀ ਅੱਜ ਲਿਆ ਕੇ ਹੁਣ ਤਿਆਰੀ ਕਰੀ ਪਈ ਆ। ਗੁੱਥਲੀਆਂ ਜਿਹੀਆਂ ਬੰਨੀਆਂ ਪਈਆਂ ਦੇਖੋ। ਇੱਕਣ ਆਪਾਂ ਨੇ ਨੱਕੇ ਦੇ ਵਿੱਚ ਉੱਥੇ ਰੱਖਿਆ ਹੋਣੀ ਆ, ਨੱਕੇ ਆਪਣੇ ਪੱਕੇ ਬਣੇ ਪਏ ਆ। ਵੀ ਉਹਨਾਂ ਦੇ ਵਿੱਚ ਆ ਡੰਡਾ ਉੱਪਰ ਰੱਖ ਕੇ ਇੱਕ ਇੱਕ ਇੱਟ ਜਿਹੀ ਰੱਖਦੇ ਆਪੇ ਪਾਣੀ 'ਚ ਖੁਰੀ ਜਾਣਾ। ਇੱਕ ਆਹ ਬੰਨੀ ਵੀ ਦਵੱਲੇ ਹੀ ਦੋਏ। ਬਸ ਲਾਈਟ ਆਉਣ ਤੱਕ ਆ, ਹੁਣ ਲਾਈਟ ਆਓ ਬੱਲਬ ਤੇ ਪਤਾ ਲੱਗਣਾ ਬੰਦ ਆ ਹਲੇ। ਚਲੋ ਦਿਖਾਉਂਦਾ ਜੀ ਬਾਕੀ ਹੋਰ ਕਾਰੋਬਾਰ ਜਿਹੜੇ ਚੱਲਦੇ ਫਿਰ।
ਨਿੰਬੂ ਪਾਣੀ ਲਿਆਵਾਂ?
ਹੁੰਦੀਆਂ ਤਾਂ ਹੁੰਦੀਆਂ ਬਸ ਪਾਣੀ ਤਾਂ ਲਿਆ।
ਠੀਕ।
ਉਹ ਲੱਗੇ ਹੋਣਾ ਪਟੋਲ।
ਲਿਆਂਦਾ, ਪੂੜੀ ਪੂੜੀਆਂ ਹੈਗੀਆਂ ਤੇਰੇ ਕੋਲ ਤੇ ਲਈ ਦੋ ਦੋ ਪੂੜੀ ਪੂੜੀ ਕਿੱਥੇ ਲੱਗੇ ਨਿੰਬੂ?
ਲੋ ਬਾਈ, ਲੱਗ ਗਏ ਸਿਰੇ ਤੱਕ ਆਪਣੇ,
ਉਹ ਕਹਿੰਦਾ ਆਰਾਮ ਕਰੀ ਦੋ ਦਿਨ, ਕਹਿੰਦਾ
ਐਨ ਖੁੰਝੇ ਤੱਕ ਪੂਰੀਆਂ ਪੂਰੀਆਂ ਆਈਆਂ। ਆ ਰਹਿ ਗਿਆ ਇੱਕ ਪੀਸ ਲੱਗਣ ਨੂੰ ਥੋੜ੍ਹਾ ਜਿਹਾ ਸਿਰੇ ਪਾ ਕੇ।
ਮਾਮਾ ਕਹਿੰਦਾ ਕਹਿੰਦਾ ਹੌਲੀ ਹੌਲੀ ਕਰ ਲਈ।
ਬਾਕੀ ਆ ਬੀਮ ਪਰ ਵੀ ਲੱਗ ਗਈਆਂ ਸਿਰੇ ਤੱਕ ਐਨ। ਇੱਥੇ ਭੰਨਣੀ ਪੈ ਗਈ ਇੱਕ ਲਾਈਨ ਆਪਾਂ ਨੂੰ ਜਿਹੜੀ ਉਹਨਾਂ ਲਾਈ ਵੀ ਦੀ। ਬਾਕੀ ਲੱਗਦਾ ਬਾਥਰੂਮਾਂ ਦੇ ਵਿੱਚ ਫਰਸ਼ ਉਹਦੇ ਵਿੱਚ ਲੱਗ ਗਏ। ਲਓ ਜੀ, ਇੱਧਰ ਤਾਂ ਨਿਬੜ ਗਿਆ ਕੰਧਾਂ ਦਾ, ਆ ਵੀ ਸਾਰਾ ਨਿਬੜ ਗਿਆ, ਅੰਦਰ ਵੀ ਨਿਬੇੜਦਾ ਸਮਝ ਲਓ। ਅੰਦਰ ਫਰਸ਼ ਰਹਿ ਗਿਆ। ਮੀਂਹ ਲੱਗ ਗਿਆ ਪੈਣ, ਕਣਮਣ ਗਾਣੇ ਜੀ ਹੋਣ, ਬੱਦਲ ਘੱਟੇ ਆ। ਬਾਕੀ ਪਾਇਆ ਪੱਲੜ ਹੁਣ ਮੂਹਰੇ ਛੰਨ ਆ ਰਿਹਾ ਨਾ ਫਰਸ਼ ਬਾਹਰ ਵਾਲਾ।
ਨਿਕਲ ਗਿਆ, ਨਿਕਲ ਗਿਆ ਉਹ ਨਿਕਲ ਗਿਆ ਬੰਦਾ।
ਇਹਨਾਂ ਨੂੰ ਮਿੰਟ।
ਉਹ ਆ ਕੱਢ ਪਾਣੀ ਤੋਂ ਪਹਿਲਾਂ ਪਾ ਦੇ। ਤੂੰ ਤੇ ਆ ਨਾ ਪਾਣੀ ਨਹੀਂ ਪਾ ਦੇ।
ਹੈ।
ਪਹਿਲਾਂ ਸਫਰਾ ਤਾਂ ਕਰਦੇ ਇੱਧਰ ਨੂੰ।
ਇਹ ਲਾਈਨ ਘੁੰਮ ਜਾਣੀ। ਘੁੰਮ ਯਾਰ।
ਉਹ ਤਾਂ ਕੋਈ ਨਹੀਂ।
ਹੁਣ ਨਹੀਂ ਖੋਲਣਾ ਇਹਨਾਂ ਨੂੰ ਬੜਾ ਭਾਦਾ ਨੂੰ ਬਸ।
ਆਹਾ ਹਾ ਹਾ,
ਆਹ ਆਹ ਇਹਨੂੰ ਦੇਖ ਕੇ ਕਰਦਾ ਕਿ ਨਹੀਂ ਦੇਖ ਕੇ ਕਰਦਾ?
ਹੁਣ ਤਾਂ ਮੈਸੀ ਟਰੈਕਟਰ ਮੰਗਣ ਇਕੱਠਾ ਜਿਹਾ ਹੀ ਬਣਾਤਾ ਗੁੰਦਮਾ ਜਿਹਾ। ਹਾਏ ਓਏ, ਮੈਸੀ ਟਰੈਕਟਰ ਮੈਂ ਹੁਣ ਤਾਂ ਗੁੰਦਮਾ ਜਿਹਾ ਹੀ ਬਣਾਤਾ।
ਹੂੰ ਉਹਦੇ ਨਾਲ ਦਾ ਬੜਾ
ਲੈ ਹੁਣ ਹੱਡ ਗੋਡੇ ਜਿਹੇ ਲੱਗ ਗਏ ਨਵੇਂ ਜਿਹੜੇ, ਇਹਨਾਂ ਕਰਕੇ ਹੁਣ ਬਣ ਗਿਆ, ਕੋਈ ਪਤਾ ਲੱਗਣ ਲੱਗ ਗਿਆ ਵੀ ਕਿਆ ਚੀਜ਼ ਹੈ।
ਤਾਂ ਪਤਾ ਲੱਗਣਾ ਹਾਂ ਹੀ
ਉਹ ਬਾਈ ਹਲੇ ਹੋਰ ਆਈਟਮਾਂ ਲੱਗਣੀਆਂ ਇਹਨੂੰ, ਹਲੇ ਟਾਇਰ ਲੱਗਣੇ ਆ। ਆਹ ਵੀ ਲੱਗ ਗਿਆ, ਡਾਲਾ ਵੀ ਲਾਤਾ ਬਾਈ।
ਟਾਇਰ ਨਹੀਂ ਲਾਉਣੇ,
ਲੈ
ਟਾਇਰ ਕਾਹਤੇ ਲਾਉਣੇ ਆ?
ਆਹਾ ਹਾ ਹਾ, ਕਬਜੇ ਲਾ ਕੇ ਮੁੰਡੇ ਨੇ ਡਾਲਾ ਲਾਤਾ। ਆ ਦੂਏ ਲੋਕ ਲਾਤੇ, ਆਹ ਪੱਤੀਆਂ ਲਾਤੀਆਂ। ਇਹ ਪੱਤੀਆਂ ਦੂਰ ਨਹੀਂ ਲੱਗੀਆਂ ਕਾਕੇ।
ਉਹ ਇਹ ਤਾਂ ਹਜੇ ਚੱਲ ਰਿਹਾ ਪ੍ਰੋਜੈਕਟ, ਕਿਆ ਪਤਾ ਕਿਆ ਹੋਣਾ।
ਅੱਛਾ, ਹਲੇ ਚੱਲਦਾ ਬਾਈ ਕਾਰੋਬਾਰ। ਕਹਿੰਦਾ ਹਲੇ ਖਰਚੇ ਦਾ ਪਤਾ ਨਹੀਂ ਲੱਗਦਾ, ਹਲੇ ਤਾਂ ਚੱਲਦਾ ਹੈ।
ਅੱਛਾ ਚੱਲਦਾ ਚਲਾਈ ਚੱਲਵੇ, ਆਈ ਚੱਲਵੇ, ਚਲਾਈ ਚੱਲਵੇ।
ਦੁੱਲੇ ਦਾ ਬਣਾਉਣਾ ਕਿ ਚਾਰੇ ਪਾਸੇ ਨੂੰ ਖੁੱਲਦੀ ਕਰੀ। ਅੱਛਾ, ਚੀਜ਼ ਵਧੀਆ ਬਣਾਤੀ ਬਾਈ ਇਹ ਵੀ।
ਬੜਾ ਖੁੱਲਦੀ ਕਰਨੀ ਆ, ਰੇੜੇ ਦਾ ਕੰਮ ਯਾਰ, ਚੱਕ ਬੰਦੇ ਨੂੰ ਔਖਾ ਹੁੰਦਾ ਯਾਰ।
ਨਹੀਂ ਨਹੀਂ ਵਧੀਆ ਆ, ਚਾਹੀਦੀ ਹੈ। ਇੰਨਾ ਕੁ ਜਗਾੜ ਦਾ ਖੁੱਲਣਾ ਚਾਹੀਦਾ, ਚਾਹੀਦੀ ਖੁੱਲਣੀ ਚਾਰੇ ਪਾਸੇ ਨੂੰ, ਕਿ ਛੋਟੀ ਰਹੀ ਇਹ।
ਹੈ ਉਹ ਖੁੱਲਣੀ ਕਰਤੀ, ਮੂਹਰੇ ਲਾ ਤੇ ਲਾਉਣ
ਹਾਂ ਹਾਂ ਵਧੀਆ ਵਧੀਆ। ਉਧਰ ਵੀ ਖੁੱਲਦੀ ਹੋਊਗੀ, ਇੱਧਰ ਵੀ ਹੋਊਗੀ ਖੁੱਲਦੀ ਇਹ।
ਲਾ ਭਾਈ।
ਲੈ ਆਹ ਚੀਜ਼ ਕਹਿੰਦੇ ਲੱਗਣੀ ਨਹੀਂ, ਬਣ ਗਈ ਟੌਰ ਇਹਦੀ ਆਉਣਾ ਹੈ।
ਪਹਿਲਾਂ ਤੇਰੇ ਫੇਰ ਅੜ ਕੇ ਹੁਣ ਮੀਂਹ ਪੈਣ ਲੱਗਿਆ
ਨਹੀਂ ਯਾਰ, ਟਾਈਲਾਂ ਦਾ ਤੰਬੂ ਲਾ ਕੇ ਆਇਆ, ਕੰਮ ਨਿਬੜਨੇ ਵਾਲਾ ਉਹਨਾਂ ਨੇੜੇ ਗਿਆ ਵਾ।
ਹੈ।
ਬਾਥਰੂਮ ਦੇ ਮੂਹਰੇ ਫਰਸ਼ ਆ ਤਿੰਨ ਫੁੱਟ ਦਾ, ਉੱਪਰ ਟਾਇਲ ਲਾਉਣ ਲੱਗਿਆ, ਹੁਣ ਪੱਲੜ ਪਾ ਕੇ ਆਇਆ ਉੱਪਰ ਨੂੰ।
ਹਾਂ
ਮਹਾ ਲਾ ਦੋ ਪੇਟੀਆਂ ਘੱਟ ਗਏ ਨੇ ਚਾਰ, ਹੁਣ ਮੀਆਂਪੁਰ ਤੇ ਲੈ ਕੇ ਆਇਆ
ਅੜ ਗਏ ਨੇ।
ਚਾਰ। ਬਾਈ ਪਲਾਸਟਿਕ ਦੇ ਲਾਉਣੇ ਟਾਇਰ ਇਹਨਾਂ ਨੇ।
ਰੰਗ ਫੜ ਲਿਆ, ਕਿਹੜਾ ਕਰਨਾ ਹੁਣ? ਮੈਂ ਕਹਿੰਦਾ ਨਾ ਰੰਗ ਫੜ ਲਿਆ, ਕਿਹੜਾ ਕਰਨਾ?
ਹਾਂ ਰੰਗ ਫੜ ਲਿਆ, ਰੰਗ ਤਾਂ ਤੁਹਾਡੇ ਕੋਲ ਹੈਗਾ। ਰੰਗ ਤਾਂ ਦੱਸਿਆ ਵਾ ਹੈਗਾ, ਥੱਲੇ ਲਾਲ ਕਰਨਾ ਹੈ, ਉੱਪਰ ਕਰੀਮ ਕਲਰ ਕਰਨਾ ਬਸ।
ਥੱਲੇ ਲਾ ਨਾ ਆਪਾਂ ਬੜਾ ਕਰਨਾ ਬਸ।
ਹਾਂ ਪੀਲਾ ਵੀ ਠੀਕ ਹੈ।
ਕਰੀਮ ਕਰਾਉਣਾ ਯਾਰ ਉੱਪਰ, ਕਰੀਮ ਗੰਦਾ ਹੋ ਜਾਏਗਾ ਨਾ ਯਾਰ, ਗੰਦਾ ਹੋ ਜਾਏਗਾ ਨਾ ਇੱਥੇ ਲੱਗਣੇ ਆ।
ਪੀਲਾ ਕਰਦੇ ਫਿਰ।
ਕਾਲਾ ਕਰਾ ਲਾ।
ਕਾਲਾ ਨਹੀਂ ਕਰਨਾ ਹੈਗਾ ਹੁਣ।
ਉਹ ਕਾਲਾ ਨਜ਼ਰ ਬਜਰ ਤੇ ਵਧੀਆ, ਲਾਲ ਰੰਗ ਤਿਸਕਾ ਲਾਗਾ ਤਿਸਕਾ ਬੜ ਭਾਗਾ।
ਨਹੀਂ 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 ਨਹੀਂ, ਨਜ਼ਰ ਨਹੀਂ ਲੱਗਦੀ ਹੈਗੀ, ਨਜ਼ਰ ਨਹੀਂ ਲੱਗਦੀ ਹੈਗੀ।
ਕਾਲਾ ਵੀ ਚਾਹੀਦਾ ਨਾਲ ਮਾੜਾ ਮੋਟਾ।
ਚੱਲ ਦੇਖਦੇ ਆ ਕਿਹੜਾ ਉੱਠਦਾ ਲਾਲ ਦੇ ਗੱਲ ਹੈ ਵੀ, ਜਿਹੜਾ ਉੱਠੂਗਾ ਉਹ ਲਾ ਦੇਣਾ ਆਪਾਂ ਨੇ।
ਥੋੜਾ ਜਿਹਾ ਲਾਲ ਪਤਾ ਹੁਣ ਕਾਲਾ ਹੀ ਉੱਠੂਗਾ, ਹੋਰ ਕਿਆ ਉੱਠੂਗਾ? ਜਾਂ ਸਿਲਵਰ ਹੋ ਜੂਗਾ ਬਾਅਦ ਚ, ਬਾਅਦ ਪੀਲਾ ਹੋ ਜੂਗਾ ਜਾਂ ਭੜਕੀਲਾ ਕਰਨਾ।
ਅੱਛਾ।
ਇਹ ਚੱਕਵਾ ਭੜਕੀਲਾ ਕਰਨਾ, ਪੀਲਾ ਕਰਾ ਲਾ ਭਾਈ।
ਅੱਛਾ।
ਲਾਲ ਨਾਲ ਪੀਲਾ ਵੀ ਹੋ ਜਾਂਦਾ।
ਠੀਕ ਹੈ।
ਇਹੀ ਕੰਮ ਨੇ, ਲਾਲ ਨਾਲ ਨੀਲਾ ਵੀ ਹੋ ਜਾਂਦਾ, ਨੀਲਾ ਵੀ ਚੱਲ ਜਾਂਦਾ ਲਾਲ ਨਾਲ।
ਹਾਂ, ਪੱਤੀ ਤੇਰੀ ਨੇੜੇ ਲੱਗਦੀ ਹੈ।
ਰੰਗ ਦਾ ਰੰਗ ਬੈਰੀ ਹੁੰਦਾ ਉਹ ਮਾਸੜ, ਜਿਹੜਾ ਬੰਦਾ ਬੰਦੇ ਦਾ ਬੈਰੀ, ਰੰਗ ਰੰਗ ਦਾ ਬੈਰੀ ਹੁੰਦਾ।
ਹਾਂ।
ਉਹ ਫਿਰ ਜ਼ਿਆਦਾ ਖੜਦਾ ਇੱਕ ਦੂਜੇ ਦੇਖ ਕੇ।
ਅੱਛਾ ਅੱਛਾ, ਆਏ ਵੀ ਹੁੰਦਾ।
ਫਰਕ ਹੈ ਨਹੀਂ।
ਆਹ ਲਾਉਣੀ ਆ ਗੁੱਲੀ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਉਹ ਬੂੜੇ ਪਰ ਭੈਣ ਜੋ ਫਿੱਕਾ ਜੱਜਦਾ ਉਹ ਕੰਮ। ਕਾਲੇ ਬੰਦੇ ਨੂੰ ਚਿੱਟੀ ਕੇਸਕੀ ਬੰਨੀ ਦੇਖਣੀ ਸੋਹਣੀ ਲੱਗਣੀ।
ਹੂੰ।
ਕਹਿੰਦਾ ਪਤਾਸੇ ਭੂਲ ਬੈਠਾ ਹੁੰਦਾ।
ਹਾਂ, ਗੱਲਾਂ ਗੱਲਾਂ ਸੁਣ ਲੈ।
ਹਾਂ, ਉਹ ਕੰਮ ਹੋ ਜਾਂਦਾ।
ਅੱਛਾ, ਇਹ ਠੀਕ ਹੈ, ਠੀਕ ਹੈ ਤੇਰੀਆਂ ਗੱਲਾਂ।
ਉਹ ਬੰਦਾ ਰੰਗ ਵੀ ਕਿਹੜਾ ਬੰਨੂਗਾ।
ਹੂੰ। ਮੈਂ ਤਾਂ ਆਹੀ ਰਹਿ ਗਿਆ, ਹੋਰ ਤਾਂ ਤਾਂ ਓਕੇ ਹੈ ਨਾ ਮੂਰੇ।
ਆ ਟਾਇਰ ਰਹਿ ਗਿਆ ਉਸ ਟਾਇਰ ਨਵੇਂ ਟਾਇਰ ਲਵਾਏ।
ਅੱਛਾ ਹਾਂ, ਟਾਇਰ ਵੀ ਰਹਿੰਦੇ ਹਲੇ।
ਟਾਇਰ ਇਹਦੇ ਰੰਗ ਮਾਰਨਾ ਇਹਨਾਂ ਦਾ।
ਟਾਇਰ ਕਿਹੜੇ ਨੇ, ਲੋਹੇ ਦੇ ਕਿ ਰਬੜ ਦੇ ਆ?
ਰਬੜ ਦੇ ਤੇ ਨਾ ਰਬੜ ਦੇ ਨਾ ਪਲਾਸਟਿਕ ਦੇ ਹੁੰਦੇ ਆ।
ਪਲਾਸਟਿਕ ਦੇ ਹੈ।
ਪਲਾਸਟਿਕ ਦਾ ਟਾਇਰ ਠੋਸ ਵਧੀਆ ਟਾਇਰ ਲੱਗਰ।
ਅੱਛਾ।
ਜਿਹੜਾ ਸੀਸਾ ਬਣਿਆ ਹੋਇਆ ਇਹੋ ਜਿਹਾ ਟਾਇਰ ਆਉਂਦੇ ਆ, ਇਹ ਜੀ ਪਲਾਸਟਿਕ ਹੁੰਦੀ ਉਹ। ਨਾਲੇ ਕਹੀ ਪਲਾਸਟਿਕ ਵਧੀਆ ਦੇਖ ਤੱਤ ਲੱਗਦੇ ਕਹੀ ਪਲਾਸਟਿਕ ਨਾਲ। ਇਹੋ ਜਿਹੀ ਪਲਾਸਟਿਕ ਠੋਸ ਜਾਂ ਜੁੜ ਕੇ ਐਡੀ ਮੋਟੀ ਹੋਣੀ ਦੇ ਕਿੰਨੀ ਵਧੀਆ ਬਣਨੀ ਉਹ।
ਆਹੋ, ਠੀਕ ਹੈ।
ਠੋਸ ਪਲਾਸਟਿਕ ਆਉਂਦੀ ਵਧੀਆ। ਰੰਗ ਵੀ ਲੈ ਕੇ ਤੇਰੇ ਨਾਲ ਦਾ ਇਹਨੂੰ ਵੀ ਕਰਨਾ ਰੰਗ ਫਾਲਿਆ ਲਾਲ ਕਰਨਾ।
ਫਾਲਿਆਂ ਲਾਲ ਕਰਨਾ ਹੈ।
ਉਹ ਕਹਿੰਦਾ ਵੀ ਜਿਹੜਾ ਮਰਜ਼ੀ ਮਾਰ ਦੇ। ਮੈਂ ਕਿਹਾ ਲਾਲ ਕਰਨਾ ਜੀ ਇਹਨੂੰ। ਕਹਿੰਦਾ ਲਾਲੇ ਮਾਰ ਦੇ, ਕੋਈ ਗੱਲ ਨਹੀਂ। ਅੱਠ ਸੌ ਪਚਵੰਜਾ ਹੈਗਾ ਰੇਟਰ ਉਹਦੇ ਕੋਲ, ਚੱਲ ਜਾਣਾ।
ਆਹੋ, ਠੀਕ ਹੈ। ਹੁਣ ਕਦ ਵੱਜਣਾ?
ਮੈਂ ਕਹਿੰਦਾ ਜਿਹੜਾ ਹੈਗਾ ਉਹ ਕਰ ਦੋ।
ਕੱਲ੍ਹ ਨੂੰ ਵੱਜਣਾ?
ਕੱਲ੍ਹ ਨੂੰ ਮਾਰ ਦੂੰਗਾ।
ਹਾਂ, ਕੱਲ੍ਹ ਨੂੰ ਮਾਰੀ।
ਆ ਮੌਸਮ ਖਰਾਬ ਆ, ਕੱਲ੍ਹ ਨੂੰ ਮਾਰ ਦੂੰਗੇ।
ਨਾ ਨਾ, ਠੀਕ ਹੈ, ਠੀਕ ਹੈ,
ਕੱਲ ਟਿੱਕਣ ਵਿੱਚ ਹੋ ਜੂਗਾ। ਸਿਲੰਡਰ ਛੰਡਰ ਜਿਹੜਾ ਬਚ ਗਿਆ ਰੁੱਕੇ ਕਰਕੇ ਕਢਾਉਣਾ ਅੰਦਰ ਕਰ ਦੇਣਾ ਫਿਰ।
ਠੀਕ ਹੈ, ਠੀਕ ਹੈ। ਆ ਵੈਲਡਿੰਗ ਇੰਨੀ ਇੰਨੀ ਕਰਨੀ ਆ ਕਿ ਹੋਰ ਵੀ ਕਰਨੀ ਆ ਇਹਨੂੰ?
ਇਹ ਨਾ ਗੰਦ ਪੈ ਜੂ ਕੋਈ ਨਾ ਪੈ ਜਾਊਗਾ। ਹਾਂ,
ਆ ਇਹਨੂੰ ਵੈਲਡਿੰਗ।
ਨਾ ਨਾ, ਵੈਲਡਿੰਗ ਨਹੀਂ ਹੋਰ ਕਰਨੀ, ਅੰਦਰ ਲਾਈ ਹੋਣਾ।
ਅੱਛਾ,
ਖਿੱਚ ਹੋ ਜਾਂਦਾ ਫਿਰ ਇਹਨੂੰ ਅੰਦਰ ਮਾਰੀ ਵੀ ਨਹੀਂ ਦੂਏ ਪਾਸੇ।
ਠੀਕ ਹੈ।
ਇਹ ਖਿੱਚ ਹੋ ਜਾਂਦਾ ਫਿਰ ਪੈਰ ਡਿੰਗੇ ਹੁੰਦੇ ਮਾਤਰ ਇਹ ਮਾਰਦਾ ਨਾ ਬਲ ਪੈ ਜਾਂਦਾ ਇਹ ਆ ਪੰਗਾ ਪੈ ਜਾਂਦਾ ਇਹਨੂੰ। ਉਹ ਸਿੱਧਾ ਕਰਨਾ ਔਖਾ ਹੋ ਜਾਂਦਾ, ਖਿੱਚ ਲੈਂਦੀ ਵੈਲਡਿੰਗ ਇਹਨੂੰ।
ਅਸਲੀ ਦੀ ਪੱਠੇ ਦੀ ਉਹਦੇ ਲਾਉਣੀ ਆ।
ਲਾਉਣੀ ਆ ਲਾਉਣੀ ਆ। ਮੈਂ ਤਾਂ ਇਹਦੇ ਕਰਕੇ ਪੱਟੀ ਦੀ ਮੈਂ ਸਾਲੀ ਵੱਢ ਨਹੀਂ ਦਾ ਹੁੰਦਾ ਪੈਪ। ਪੈਪ ਕੁੜੀ ਲਾ ਦੇ ਇਹਨੂੰ ਤਾਂ ਜਿੱਥੇ ਆ ਲੱਗਿਆ ਵਾ ਆਹ ਖੁੰਝੇ ਲਾ ਦੇ, ਉੱਧਰ ਖੁੰਝੇ ਲਾ ਦੇ, ਸਾਰੇ ਹੋ ਗਿਆ ਸਵਾਦ ਨਾ।
ਓਕੇ ਬਾਈ, ਓਕੇ।
ਤੇ ਪੈਪ ਕਾਹਦੀ ਇੱਥੇ
ਆਹ ਉੱਥੇ ਲਾ ਦੇ।
ਉਹ ਪਤਾ ਨਹੀਂ ਕਿੰਨੇ ਦਾ ਕਹਿੰਦਾ ਕਹਿੰਦਾ ਇੱਕ ਮੂਹਰੇ ਹੈਗਾ ਉਹ ਗੋਰੇ ਦਾ, ਕਹਿੰਦਾ ਉਹ ਕਹਿੰਦਾ
ਲੋ ਬਾਈ, ਇਹ ਕੱਲ੍ਹ ਨੂੰ ਆਪਣਾ ਫਾਈਨਲ ਹੋ ਜਾਣਾ। ਵੀ ਇੱਕ ਦੋ ਵੀਰਾਂ ਦੇ ਫੋਨ ਆਉਣ ਤੇ ਬਣਾਉਣਾ, ਜਿਹਨਾਂ ਬਣਾਉਣਾ ਇੱਕ ਅੱਧੇ ਦਿਨ ਸਾਨੂੰ ਦੱਸ ਦਿਓ, ਇਹਦੇ ਗੈਲ ਲੱਗਦੇ ਫਿਰ ਹੱਥ ਜਿਹੜਾ ਸਕੰਜੇ ਪਰੇ ਰਹੇ। ਕਿਉਂ ਹੈਂ?
ਕੰਜਾ ਇੱਕ ਹੋਰ ਬਣਾਉਣਾ ਹੌਲਾ ਜਿਹਾ, ਮੈਨੂੰ ਸੂਏ ਦਾ ਬਣਾਉਣਾ।
ਅੱਛਾ
ਉਹ ਕਹਿੰਦਾ ਮੈਨੂੰ ਹੌਲਾ ਬਣਾ ਕੇ ਦੇ।
ਠੀਕ ਹੈ।
ਹੌਲੇ ਨੂੰ ਕਿਆ ਕਰੂੰਗਾ ਯਾਰ, ਮਟੀਰੀਅਲ ਘੱਟ ਜੂਗਾ, ਹੋਰ ਹੌਲਾ ਕਿਆ ਹੋਊਗਾ ਯਾਰ ਮਸਲਾ।
ਉਹ ਭਾਈ ਮਟੀਰੀਅਲ ਹੀ ਘੱਟ ਹੋ ਗਿਆ।
ਹਾਂ ਉਹੀ ਕਹਿੰਦਾ ਮੈਂ, ਹੁਣ ਜੇ ਵਜਨ ਤੋੜਨਾ ਭਾਈ ਘੱਟ ਕਰਨਾ, ਵਜਨੇ ਤੋੜੂੰਗਾ ਮੈਂ, ਕਿਆ ਕਰੂੰਗਾ ਇਹਦਾ।
ਹਾਂ, ਵਜਨ ਹੀ ਤੋੜੂਗਾ, ਵਜਨ ਹੀ ਹੋਣਾ,
ਹਾਂ, ਜਿੱਥੇ ਆਸਮਾਨ ਭਾਰੀ ਲਾਇਆ ਤੇ ਹਲਕਾ ਲੱਗ ਜੂ ਥੋੜਾ ਜਿਹਾ, ਚਾਦਰ ਵਧੀਆ ਲਾਈ ਵੀ ਥੋੜੀ ਹੋਰ ਹਲਕੀ ਲੱਗ ਜੂਗੀ, ਇਹ ਹੋਊਗਾ।
ਹਲਕਾ ਲੱਗ ਹੂੰ।
ਹੋਰ ਕਿੰਨਾ ਕੁ ਹੌਲਾ ਕਰ ਦੂੰਗਾ, ਘੱਟ ਤੇ ਘੱਟ ਵੀ ਬੰਦਾ ਕਿੰਨਾ ਕਰੂਗਾ। ਆਹ ਇੱਕ ਪੈਪਾਂ ਦਾ ਵੀ ਬਣਾ ਕੇ ਦਿੱਤਾ ਵਾ ਉਹਦੇ ਕੋਲ ਬਲਵੀਰੀ ਕੋਲ, ਉਹ ਮਾੜੇ ਮੋਟੇ ਕੰਮ ਵਾਲਾ ਉਹਨੂੰ ਸਾਰੀ ਉਹ ਮਤਲਬ ਪੈਪਾਂ ਦਾ ਬਣਾ ਕੇ ਉਹਦਾ ਵਜਨ ਹੋਣਾ, ਮੈਂ ਕਹਿੰਦਾ ਕੁਆਂਟਲ ਵੀ ਵਜਨ ਮਸਾਂ ਹੀ ਹੋਣਾ ਉਹਦਾ ਮੇਰੇ ਖਿਆਲ ਨਾਲ।
ਅੱਛਾ, ਆਹ ਪੱਤੀ ਆਇਆ ਨਹੀਂ ਹੈਗੀ ਚਾਦਰ ਹੈ।
ਨਹੀਂ ਪਰ ਚਾਦਰ ਚਾਦਰ ਲਾਈ ਵੀ ਉਹਨੂੰ, ਮਤਲਬ ਸਾਰਾ ਪੈਪਾਂ ਦਾ ਬਣਾਇਆ, ਜਿਹੜੀ ਤੇਰੀ ਆਹ ਚੀਜ਼ ਆ ਉਹ ਸਾਰਾ ਟੋਟਲ ਪੈਪ ਦਾ ਬਣਾਇਆ ਵਾ ਜਗਾੜ, ਹੌਲਾ ਬਣਾਇਆ ਵਾ।
ਅੱਛਾ ਹੂੰ ਹੂੰ ਠੀਕ ਹੈ, ਠੀਕ ਹੈ, ਸਮਝ ਠੀਕ ਹੈ।
ਜਦੋਂ ਉਹਦਾ ਸਮਾਨ ਪਾ ਲਵੇਂ ਤੂੰ, ਉਹਦਾ ਆਹ ਚੀਜ਼ ਨਹੀਂ ਮੁੱਦਣੀ, ਉਹਦਾ ਫਾਇਦਾ ਹੀ ਨਹੀਂ ਕੋਈ।
ਹੂੰ
ਮੈਂ ਖਿੱਚੋ ਦੇਣਾ ਮੂਹਰੇ ਨੂੰ, ਪਾਪ ਨਿਕਲਣਾ ਜਗਾੜ ਖਿੱਚੋ ਦੇਣਾ।
ਹਾਂ, ਹੁਣ ਇਹਨੂੰ ਪੂਰੀ ਲਾਈ ਵੀ ਕਿ ਉੱਪਰ ਹੈ ਵੈਲਡ।
ਕਿਹੜੀ ਪੂਰੀ ਵੰਡਾ ਯਾਰ,
ਅੱਛਾ ਹੂੰ ਠੀਕ ਹੈ।
ਐਲ ਮੋੜ ਕੇ ਅੱਡੀ ਤਾਂ ਵੈਲਡਿੰਗ ਕਰਤੀ, ਇੱਧਰ ਵੱਜ ਗਈ ਲੇਅਰ, ਅੰਦਰ ਵੱਜ ਗਈ, ਕਿੱਥੇ ਹਿੱਲ ਜੂਗੇ।
ਮੈਂ ਉਹੀ ਸਮਝ ਗਿਆ, ਮੈਂ ਕਿਤੇ ਉਹਦੇ ਉੱਪਰੇ ਫਿੱਟ ਕਰੀ ਵੀ ਹੈ।
ਨਹੀਂ ਨਹੀਂ, ਇਹਦਾ ਇੱਕ ਇਸ਼ਾਰਾ ਜਿਹਾ ਹੁੰਦਾ, ਬਾਕੀ ਦਾ ਕੰਮ ਇਹਦਾ ਸਾਰਾ।
ਹੂੰ
ਇਹ ਤਾਂ ਇੱਕ ਬਸ ਤੈਨੂੰ ਪਤਾ ਹੀ ਹੈ ਵੀ ਪਿੱਛੇ ਨੂੰ ਡੋਲਣੇ ਤੇ ਹੀ ਹੁੰਦਾ ਕੰਮ, ਇਹ ਤਾਂ ਸਹਾਰਾ।
ਪੱਲੜ ਪਾਇਆ ਆਪਾਂ ਨੇ, ਮੀਂਹ ਤਾਂ ਹੋ ਗਈ ਛਾਵਾਂ ਨਾ,
ਹਾਂ।
ਧੁੱਪਾਂ ਨਿਕਲੇ ਬਾਈ। ਪਹਿਲਾਂ ਆ ਗਿਆ ਤਾਂ ਕਣੀਆਂ ਜਾਂ ਹੈ, ਫੇਰ ਵੀ ਉਹਨੂੰ ਨਹੀਂ ਆਉਣੀ ਜਿਹਨੂੰ ਜ਼ਿਆਦਾ ਧੁੱਪਾਂ ਲੱਗਦੀ ਆ। ਜਿਹੜਾ ਸੀਮੈਂਟ ਲਾਉਂਦਾ ਧੁੱਪਾਂ ਜ਼ਿਆਦਾ ਲੱਗਦੀ ਆ। ਲੱਗ ਗਈਆਂ ਬਾਈ ਸਾਰੀਆਂ ਕਰਤੀਆਂ ਕਿਓਟਦੀਆਂ ਜਿੰਨੀਆਂ ਹੈਗੀਆਂ ਦੀਆਂ ਮਾੜੀਆਂ ਮੋਟੀਆਂ, ਪੰਜ ਚਾਰ ਕੁ ਪੀਸ ਬਚਣੇ ਆ ਵੀ। ਚਲੋ ਬਾਕੀ ਦੇਖਦੇ ਆ। ਉੱਧਰ ਹਾਲੇ ਫਰਸ਼ ਰਹਿੰਦਾ ਆਪਣਾ ਥੋੜ੍ਹਾ ਜਿਹਾ ਲਾਉਣਾ, ਮੋਟਰ ਕੋਲ ਵੀ ਲਾਉਣਾ ਫਰਸ਼ ਇੱਕ ਆਪਾਂ ਨੇ, ਇੱਕ ਉੱਥੇ ਲੱਗਣੀ ਹਾਲੇ ਸਾਹਮਣੇ। ਵੀ ਕੰਮ ਤਕਰੀਬਨ ਲੱਗੇ ਜਾਣਾ ਸ਼ਾਮ ਤੱਕ ਇਹਨਾਂ ਦਾ ਪੂਰਾ ਟਾਈਮ। ਕਿਉਂ ਇੱਧਰ ਇੱਕ ਫਰਸ਼ ਆਪਣੇ ਇੱਧਰ ਵੀ ਪਾਉਣਾ ਥੋੜ੍ਹਾ ਜਿਹਾ ਮੋਟਰ ਦੇ ਕੋਲ, ਜਿਹੜਾ ਆਹ ਫਰਸ਼ ਆ ਨਾ, ਇਹ ਵੀ ਉਹਦੇ ਨਾਲ ਦੀਆਂ ਆਪਾਂ ਨੇ ਲਾਉਣੀਆਂ ਇਹਦੇ ਪਰ। ਇੱਕ ਤਾਂ ਇੱਥੇ ਜਿਹੜਾ ਡਰਮ ਪਿਆ ਥੋੜ੍ਹਾ ਜਿਹਾ ਨੀਵਾਂ, ਇਹ ਮੱਕੀ ਇਹ ਕਰ ਦੇਣਾ ਪੱਧਰ ਜਿਹਾ ਕਰਕੇ, ਫਿਰ ਉਹ ਮੋਟਰ ਟੁੱਲੂ ਪੰਪ ਸੈੱਟ ਕਰ ਦੂੰਗੇ, ਫਿਰ ਉਹ ਸਕੰਜੇ ਸਕੁੰਜੇ ਕਸਣੇ ਵਾਲੇ ਆਪਾਂ ਨੇ। ਇਹਦੇ ਕਰਕੇ ਮੈਂ ਰੁਕਿਆ ਵਾ ਵੀ ਅੱਜ ਪਾ ਜਾਣਾ। ਚਲੋ ਮੌਸਮ ਨੇ ਦੇ ਤਾ ਸਾਥ ਵਧੀਆ, ਨਹੀਂ ਤਾਂ ਪਹਿਲਾਂ ਮੀਂਹ ਜਿਹਾ ਚੱਲ ਪਿਆ ਤੇ ਇੱਕ ਵਾਰ ਹੋਰ ਕੰਮ ਸਟਾਰਟ, ਉਹਦੇ ਕਰਕੇ। ਚਲੋ ਦੇਖਦੇ ਆ, ਮਿਲਦੇ ਜੀ ਫਿਰ ਕਿਸੇ ਆਪਾਂ ਅਗਲੇ ਵਲੌਗ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।